ਕੀ ਕਰੀ ਜਾਨੀ ਮੈਂ ਸੋਚਦੇ ਮੈਂ ਸਾਫੇ ਕਰਦਾ ਨਾ ਇਧਰ ਕਰਕੇ ਕੋਈ ਨਾ ਇਹ ਤਾਂ ਸਾਫੇਰ ਵੀ ਹੋ ਜਾਊਗਾ ਜਿਹੜਾ ਕੰਮ ਜ਼ਰੂਰੀ ਆ ਨਾ ਪਹਿਲਾਂ ਉਹ ਕਰ ਲੈ ਠੀਕ ਆ ਮੈਂ ਉਹ ਤੇਰੇ ਬਾਪੂ ਕੋਲ ਬਾਰੇ ਬੈਠਾ ਹਾਂ ਉਹਨੂੰ ਕਹਿ ਠੀਕ ਆਣਾ ਦੱਸਦਾ ਸਹੀ ਹੈ ਬੋਲ ਤੈਨੂੰ ਇਹ ਨਹੀਂ ਪਤਾ ਹੈਗਾ ਵੀ ਮੇਰੇ ਭਾਈ ਦਾ ਵਿਆਹ ਹੈਗਾ 2.5 ਲੱਖ ਰੁਪਏ ਮੰਗੋ ਤੋਂ ਆਪਾਂ ਨੇ ਸਾਰਾ ਸਮਾਨ ਲੈਣਾ ਕਪੜਾ ਲੀੜਾ ਵੀ ਲਿਆਉਣਾ ਕੋਈ ਟੂਮ ਛੱਲਾ ਵੀ ਲੈ ਕੇ ਆਵਾਂਗੇ ਇਹੀ ਮੌਕਾ ਉਹ ਤੋਂ ਪੈਸੇ ਲੈਣ ਦਾ 2 ਲੱਖ ਦੇ ਦਊਗਾ ਹਾਂ ਉਹ ਉਹਨੇ ਨਹੀਂ ਦੇਣੇ ਪੈਸੇ ਨਾ ਦੇੜੇ ਕਿਉਂ ਨਹੀਂ ਉਹੀ ਤੂੰ ਕਬੀਲਦਾਰੀ ਤੇ ਮੁਰੇ ਨੰਬਰਦਾਰ ਹੋਇਆ ਫਿਰਦਾ ਜੇ ਤੈਨੂੰ ਨਹੀਂ 2.5 ਲੱਖ ਰੁਪਏ ਦੇਣਾ ਨਹੀਂ ਹੋਰ ਦੇਊਗਾ ਕਿਉਂ ਤੂੰ ਹੱਕ ਨਾਲ ਮੰਗ ਹੱਕ ਨਾਲ ਵੀ ਮੈਨੂੰ ਭਾਈ ਪੈਸੇ ਨਹੀਂ ਚਾਹੀਦੇ ਨੇ ਉਹ ਮੈਂ ਕਿਹੜਾ ਕੱਲਾ ਉਹ ਛੋਟਾ ਨਹੀਂ ਮਗਰ ਲੱਕੜ ਲੱਗਿਆ ਫਿਰਦਾ ਅੱਛਾ ਛੋਟੇ ਦੀ ਤੈਨੂੰ ਬੜੀ ਫਿਕਰ ਹੈ ਕੰਮ ਕਰ ਤੂੰ ਕਰੀ ਐਸੇ ਆ ਮਰੀ ਛੋਟੇ ਨੂੰ ਮੂਰੇ ਕਰ ਦੇਣਾ ਤੂੰ ਕਾਹਦਾ ਲਾਣੇਦਾਰ ਹੋਗਾ ਪੰਜੀ ਪੰਜੀ ਨੂੰ ਤਾਂ ਆਪਾਂ ਤਰਸਦੇ ਪਿਆ ਆ ਦੇਖ ਲੈ ਆ ਸੂਟ ਨੂੰ 6 ਮਹੀਨੇ ਹੋ ਗਏ ਲੈੰਦੇ ਨੂੰ ਮੁੜ ਕੇ ਲੀਰ ਲਿਆ ਕਿ ਦਿੱਤੀ ਮੈਨੂੰ ਮੈਂ ਤੂੰ ਆਪ ਦੇ ਕਹੀ ਜੰਨੀ ਆ ਮੈਂ ਕੀ ਸੰਭਾਲੇ ਆ ਦੇਖੀ ਭਾਟੇ ਵੀ ਟੁੱਟੇ ਫਿਰਦੇ ਨੇ ਫਿਰ ਕਹਦੇ ਕਰਿਆ ਖਿਆਲ ਤਾਹੀ ਕਹਿਨੀ ਆ ਵੀ ਪੈਸੇ ਮੰਗ ਆਪਾਂ ਕੱਪੜਾ ਲੀੜਾ ਵੀ ਲੈ ਕੇ ਆਵਾਂਗੇ ਇਹੇ ਜਾ ਮੌਕਾ ਬਾਰ ਬਾਰ ਨਹੀਂ ਹੱਥੋਂ ਦਾ ਹੁੰਦਾ ਜੇ ਉਹਦੇ ਸਾਹਮਣੇ ਮੈਂ ਮੰਗ ਰੇ ਤਾਂ ਛੋਟ ਦੇ ਉਹ ਤੋਂ ਵੀ ਹੌਂਕ ਨਹੀਂ ਚੜਜੂਗੇ ਵੀ 2 ਲੱਖ ਇਹਨੇ ਮੰਗੇ 2 ਲੱਖ ਮੈਂ ਮੰਗਾਂ ਜਿਹੜੀ ਆ ਵੀ ਹੌਂਕਣੀ ਉੰਦਰ ਮਾਰਿਆ ਤੋ ਕਾਣਾ ਤੋ ਕਿਸੇ ਕਰ ਲੋ ਗੱਲਾਂ ਤਾਂ ਐ ਕਰਦਾ ਛੋਟਾ ਹੋ ਤੇਰੇ ਤੋਂ ਵੱਡਾ ਨਹੀਂ ਹੈਗਾ ਇਸ ਘਰ ਦਾ ਮਾਲਕ ਤੂੰ ਐ ਉਹ ਛੋਟਾ ਤਾਂ ਹੈਗਾ ਉਹ ਕੋਈ ਗੱਲ ਨਹੀਂ ਉਹ ਜਿਹੜੀ ਇਹਦੀ ਬਹੂ ਆ ਉਹ ਹੀ ਨਹੀਂ ਉਹਦੇ ਸਾਡੇ ਪੈਰ ਲੱਗਣ ਦਿੰਦੀ ਉਹ ਲਾਉਂਦੀ ਆ ਸਾਰੀਆਂ ਉਂਗਲੀਆਂ ਹੁਣ ਦੇਖੀ 2 ਲੱਖ ਮੰਗਾਂਗੇ ਤੇ ਮੈਂ ਉਹਨੂੰ ਉਂਗਲੀ ਲਾਉਗੀ ਭਈ ਜਾਂ ਤੂੰ ਵੀ ਮੰਗ ਨਾ ਕੀ ਗੱਲ ਜੇ ਉਂਗਲੀ ਲਾਉਂਦੀ ਤੂੰ ਪੰਜਾ ਨਹੀਂ ਲਾ ਸਕਦਾ ਬਾਪ ਤਾਂ ਤੇਰਾ ਐ ਉਹਦਾ ਤਾਂ ਸਹੁਰਾ ਐ ਉਹ ਤਾਂ ਫੇਰ ਵੀ ਉਹਨੂੰ ਉਂਗਲਾਂ ਤਿੰਨ ਚਾਹੀ ਜਾਂਦੀਆਂ ਤੂੰ ਦਾਦਾ ਪੁੱਤ ਐ ਤੇਰੀ ਕੁਸਣਾ ਕੁਸਤਾ ਮੰਨੂਗਾ ਹੋ ਮਾੜੀ ਮੋਟੀ ਆ ਬੁੱਤ ਚ ਬਾੜ ਲੈ ਕੋਈ ਗੱਲ ਬਣ ਜੂਗਾ ਘਰ ਦਾ ਕੁਸਣਾ ਕੁਸਰ ਚਲ ਕੋਈ ਨਹੀਂ ਮੈਂ ਦੇਖਦਾ ਗੱਲ ਕਰਕੇ ਕੀ ਗੱਲ ਕਰਕੇ ਦੇਖਦੇ ਕੀ ਗੱਲ ਕਰੇਗਾ ਤੂੰ ਕਹਿ ਜਾ ਕੇ ਵੀ ਮੈਨੂੰ ਪੈਸੇ ਚਾਹੀਦੇ ਨੇ ਮੈਂ ਮੇਰੇ ਪੇਕੇ ਜਾਣਾ ਉਹ ਵੀ ਪੂਰੀ ਠੋਕ ਨਾਲ ਬੰਠਣ ਕੇ ਜਿਹੜਾ ਉੱਥੇ ਸਾਰੇ ਸ੍ਰੀਕੇ ਕਬੀਲੇ ਜਾ ਵੀ ਹਾ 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 ਸ਼ਿੰਦਰੋ ਦੇ ਦੇ ਕਿੰਨੇ ਕੱਪੜੇ ਲੀੜੇ ਪਾਏ ਹੋਏ ਨੇ ਕਿੰਨੇ ਗਹਿਣੇ ਪਾਏ ਹੋਏ ਨੇ ਉਹਦੇ ਘਰ ਵਾਲੀ ਦੇ ਦੇ ਕਿੰਨੇ ਕਿੰਨੇ ਸੋਹਣੇ ਕੱਪੜੇ ਪਾਏ ਹੋਏ ਨੇ ਆਪਣੀ ਠੋਕ ਬਣੂਗੀ ਠੋਕ ਔਰ ਠੁਕਤਾ ਬਣਾਉਣਾ ਫਿਰ ਮੈਂ ਕਹਿਤਾ ਰਿਹਾ ਤੈਨੂੰ ਮੈਂ ਕਰਦਾ ਗੱਲ ਕਰਦਾ ਗੱਲ ਨਹੀਂ ਤੂੰ ਐ ਕਰ ਇੱਥੇ ਨਹੀਂ ਕੁਝ ਬਣਨਾ ਬਸ ਮੈਂ ਦੇਖ ਲੈ ਤੂੰ ਰਹਿ ਤੇਰੇ ਪਿਓ ਨਾਲ ਗੱਲ ਮੈਂ ਕਰਤੀ ਜਾ ਕੇ ਉਹ ਗੱਲ ਸੁਣ ਮੇਰੀ ਖੜ ਜਾ ਐ ਮੀਨਾ ਬੀਪੀ ਵਧਾਈ ਜਾ ਮੇਰਾ ਕਰਦਾ ਮੈਂ ਗੱਲ ਤੂੰ ਨਾ ਕੋਈ ਗੱਲ ਕਰੇ ਲੈ ਗੱਲ ਕਰ ਤੂੰ ਤਾਂ ਬੀਪੀ ਵੱਜ ਜਾਂਦਾ ਆ ਬੀਪੀ ਦੀ ਗੋਲੀ ਤਾਂ ਮੈਂ ਮਿੰਟ ਚ ਦੇ ਦੂੰ ਮੈਨੂੰ ਨਹੀਂ ਲੱਗਦਾ ਇਹ ਤਾਂ ਕੋਈ ਕੰਮ ਬਣੂਗਾ ਇਹ ਤਾਂ ਸਿੰਦਰੋ ਕੰਮ ਤੈਨੂੰ ਕਰਨਾ ਪਊਗਾ ਮੈਂ ਦੇਖਣੇ ਜਾ ਕੇ ਪਹਿਲਾ ਬਾਪੂ ਨੇ ਕੁਝ ਕਹਿੰਦਾ ਜਾਂ ਨਹੀਂ ਕਹਿੰਦਾ ਨਹੀਂ ਤਾਂ ਫਿਰ ਆਵਦੇ ਆਲਾ ਜੰਤਰ ਨਾ ਮੈਂ ਚਲਾਉਂ ਸਮਾਰ ਕੇ ਫਿਰ ਦੇਖਦੀ ਆਂ ਬੁੜਾ ਪੈਸੇ ਦਿੰਦਾ ਕਿ ਨਹੀਂ ਦਿੰਦਾ ਬੇ ਕਿੱਦਰ ਜਾਣਾ ਹੈ ਵੱਡੀ ਤਾਂ ਕੀ ਰੰਗ ਦਿਖਾਉ ਰੰਗ ਤਾਂ ਮੈਂ ਦਿਖਾਉ ਕੀ ਕਹੀ ਜਾਨੀ ਆ ਤੂੰ ਮੈਂ ਤੈਨੂੰ ਨਹੀਂ ਕਹਿੰਦੀ ਸੀ ਆਪਤੀ ਦੇ ਪਾਈ ਦਾ ਵਿਆਹ ਆ ਰਿਹਾਗਾ ਅੱਛਾ ਹਾਂ ਵਧੀਆ ਗੱਲ ਆ ਮੈਂ ਤਾਂ ਤੂੰ ਕਾ ਤੂੰ ਖੁਸ਼ ਨਾ ਹੈ ਹਾਂ ਹੋਰ ਪਤਾ ਨਹੀਂ ਅਗਲੇ ਬੁਲਾਉਣਗੇ ਕਿ ਨਾ ਮੇਰੀ ਗੱਲ ਸੁਣ ਲੈ ਬਾਪੂ ਤੋਂ 2.5 ਲੱਖ ਰੁਪਏ ਮੰਗ ਰਿਹਾ ਹੈਗਾ ਆ ਵੱਡਾ 2.5 ਲੱਖ ਹਾਂ ਫਿਰ ਦੇ ਦੂਗਾ ਬਾਪੂ ਆਏ ਤਾਂ ਬਾਪੂ ਤਾਂ ਕੀ ਕਹਿਣਾ ਤੂੰ ਵੀ ਮੰਗ ਲੈ ਮੈਂ ਕਹਦਾ ਮੰਗੂਗਾ ਤੂੰ ਐ ਕਹਦੇ ਕਹਿੰਦੇ ਮੇਰੀ ਸਾਲੀ ਦਾ ਵਿਆਹ ਉਹ ਵੀ ਤਾਂ ਬੈਠੀ ਆ ਹੋ ਸਾਲੀ ਦਾ ਵਿਆਹ ਉਹ ਤਾਂ ਛੱਡੀ ਹੋਈ ਆ ਵੇ ਛੱਡੀ ਹੋਈ ਚਾਹੇ ਖੜੀ ਹੋਈ ਐ ਤੂੰ ਤਾਂ ਬਾਹਰ ਨਹੀਂ ਲਾਉਣਾ ਨਾਲੇ ਉਹਨਾਂ ਨੂੰ ਕੀ ਪਤਾ ਕਹਿ ਦਾਂਗੇ ਭਾਈ ਹਾਂ ਵਿਆਹ ਰੱਖਿਆ ਹੋਇਆ ਉਹਦਾ ਸਾਨੂੰ ਰਿਸ਼ਤਾ ਥਿਆ ਗਿਆ ਉਹ ਜਰ ਮੈਂ ਬਾਪੂ ਨੂੰ ਝੂਠ ਕੇਵੇਂ ਬੋਲੂਗਾ ਨਾਲੇ ਬਾਪੂ ਮੈਂ ਦੀਦੂ ਦੇ ਪੈਸੇ ਕਿਉਂ ਤੋੜਾ ਮੁੰਡਾ ਨਹੀਂ ਲਿਆ ਗੋਦ ਲਿਆ ਹੋਇਆਗਾ ਜਦੋਂ ਵੱਡੇ ਨੂੰ ਪੈਸੇ ਦੇ ਸਕਦਾ ਤੈਨੂੰ ਕਿਉਂ ਨਹੀਂ ਦੇ ਸਕਦਾ ਚੁੱਪਚਾਪ ਪੈਸੇ ਮੰਗਲਾ ਤੂੰ ਨਹੀਂ ਦੇਖਦਾ ਬੇਲਾ ਹੱਥ ਚੁਲੰਗਦੀਓ ਆਪਣੇ ਮੈਂ ਕਿਹੜੇ ਮੂੰਹ ਨਾਲ ਪੈਸੇ ਮੰਗੂਗਾ ਹਾਂ ਹਾਂ ਬਥਾਰੇ ਨਾਲ ਸੋਹਣੀ ਸੂਰਤ ਨਾਲ ਇਹਦੇ ਨਾਲ ਮੰਗੇਗਾ ਹੋਰ ਕਿਵੇਂ ਮੰਗੇਗਾ ਚਲ ਕੋਈ ਨਾ ਪਹੁੰਚਦਾ ਬਾਪੂ ਜੀ ਦਊਗਾ ਪੈਸੇ ਬਸ ਰਹਿਣ ਦੇ ਜੇ ਤੂੰ ਨੰਨਾ ਪਾਈ ਦਿੱਤਾ ਕਿ ਮੈਂ ਕਿਹੜੇ ਬੁੱਥੇ ਨਾਲ ਮੰਗੂਗਾ ਪੈਸੇ ਤੂੰ ਰਹਿਣ ਦੇ ਮੈਂ ਕਰਦੀਆਂ ਗੱਲ ਮੈਨੂੰ ਦਿਖਾਉਣਾ ਹੀ ਪਊਗਾ ਤਰਾ ਕੋਣ ਹੋ ਜਰਾ ਪਤਾ ਤੈਨੂੰ ਮੇਰੀ ਗੱਲ ਸੁਣ ਲੈ ਤੂੰ ਚੁੱਪਚਾਪ ਨਾ ਮੇਰੇ ਪਿੱਛੇ ਆ ਜਾ ਮੈਂ ਮੰਗਦੀ ਆ ਪਹਿਲੇ ਮੇਰੀ ਗੱਲ ਤਾਂ ਸੁਣ ਲੈ ਤੇ ਵੱਡੀ ਵੀ ਆਈ ਹੋਗੀ ਦੋਹੋ ਜਣੀਆਂ ਲੜਪੋਗੇ ਘਰ ਚ ਕਲੇਸ਼ ਪਊਗਾ ਮਸਾਦਾ ਸੁਖ ਸ਼ਾਂਤੀ ਆਈਆ ਤੂੰ ਰਹਿਣ ਦੇ ਮੈਂ ਜਾਣਾ ਬੇ ਤੂੰ ਛੱਡ ਮੇਰੀ ਬਾਹ ਤੂੰ ਨਾ ਚੁੱਪਚਾਪ ਮੇਰੇ ਮਗਰ ਆ ਜਾ ਮੈਂ ਨਹੀਂ ਦੇਖਦੀ ਹੈਗੀ ਚਲ ਵੱਡੀ ਐ ਛੋਟੀ ਮਾਤਾ ਤਖਤੀ ਨਾ ਮਾਰੂ ਚੜਾ ਕੇ ਆ ਜਾ ਫਿਰ ਮਗਰ ਹਾਂ ਕਿਵੇਂ ਬਣਾ ਪੈਦੀ ਹੱਥ ਜ ਗੱਲ ਜੀ ਕਰਨੀ ਇੱਕ ਥੋੜਾ ਨਾਲ ਦੱਸ ਉਹ ਸ਼ੰਦਰ ਦੇ ਭਾਈ ਦਾ ਵਿਆਹ ਆ ਗਿਆ ਅੱਛਾ ਐ ਚਾਹੀਦੇ ਥੋੜਾ ਜਿਹਾ ਇਹ ਇੰਨੇ ਕਿ ਤੈਰੇ ਕੋਲੇ ਹੋਣਗੇ ਜਾਂ ਸ਼ੰਦਰ ਕੋਲੇ ਪਏ ਹੋਣਗੇ ਇੰਨੇ ਨਾਲ ਨਹੀਂ ਬਾਪੂ ਕੰਮ ਚੱਲਦਾ ਕਿੰਨੇ ਚਾਹੀਦੇ ਆ ਉਹ ਬਾਪੂ ਜੀ ਬਾਪੂ ਜੀ ਮੈਂ ਦੱਸਦੀ ਆ ਇਹਨੂੰ ਨਹੀਂ ਪਤਾ ਇੰਨਾ ਹਾਂ ਬਸ ਆਹੀ ਢਾਈ ਇੱਕ ਰੱਖੀ ਜਹੀਦੇ ਜਿਆਦਾ ਨਹੀਂ ਢਾਈ ਰੱਖ ਹਾਂ ਹਾਂ ਭਾਈ ਦੀ ਬਾਤ ਵਿਆਹ ਜਾਣਾ ਹੈਗਾ 2.5 ਲੱਖ ਮਾੜਾ ਜਿਹਾ ਸੰਭਲ ਕੇ ਚੱਲੋ ਐਨਾ ਠੀਕ ਹੈ ਵੀ ਲੀਡਾ ਰੱਤਾ ਆਪਣਾ ਫਰਜ਼ਾ ਬਣਾਉਂਦਾ ਨਹੀਂ ਬਾਪੂ ਜੀ ਵਿਆਹ ਜਾਣਾ ਤਾਂ ਹੀ 2.5 ਲੱਖ ਮੰਗਿਆ ਹੈਗਾ ਹੁਣ ਸੋਨੂੰ ਵੀ ਪਤਾ ਬਾਪੂ ਜੀ ਹੁਣ ਅਸੀਂ ਖਾਲੀ ਹੱਥ ਵਗ ਜਾਗੇ ਕੀ ਕਹਿਣਗੇ ਸ੍ਰੀਕੇ ਕਿ ਬਿੱਲੀ ਵਾਲੇ ਨਾਲੇ ਉੱਥੇ ਜਾ ਕੇ ਤਾਂ ਬਾਪੂ ਜੀ ਸੋਡਾ ਹੀ ਬਹੁਤ ਉੱਚਾ ਹੋਊਗਾ ਐਂ ਕਹਿਣਗੇ ਵੀ ਹਾਂ ਹਾਂ ਆਹ ਦੇਖ ਲੈ ਸਿੰਦਰੋ ਦੇ ਸਹੁਰਿਆਂ ਨੇ ਕੀ ਕੀ ਕਿ ਸਮਾਨ ਦਿੱਤਾ ਇਹਨਾਂ ਨੂੰ ਵਿਆਹ ਵਿੱਚ ਆਉਣ ਵਾਸਤੇ ਨੇ ਨੱਕ ਬਾਪੂ ਜੀ ਸੋਡੇ ਹੀ ਵੱਡਾ ਉਹ ਸਾਡਾ ਨਹੀਂ ਹੋਣਾ ਮੈਂ ਤਾਂ ਸੋਡੀ ਇੱਜ਼ਤ ਕਰਕੇ ਕਹਿਣੀ ਆ ਅੱਗੇ ਸੋਡੀ ਮਰਜੀ ਏ ਕਹਦੇ ਨਾ ਤੂੰ ਬਾਪੂ ਨੂੰ 2.5 ਲੱਖ ਬਾਪੂ ਵੈਸਟਰ ਆਹ ਕਹਿੰਦੀ ਟਿਸੈਂਟਰ ਕਹਿੰਦੀ ਵੀ ਇੱਕ ਟੋਂਬੀ ਪਾਉਣੀ ਆ ਤੂੰ ਦੇ ਦੇ 2.5 ਲੱਖ ਰੁਪਈਆ ਬਾਪੂ ਜੀ ਇਹ 2.5 ਲੱਖ ਸਾਨੂੰ ਚਾਹੀਦਾ ਉੱਪਰ ਦਾ ਪਲਾਹੋ ਜੀ ਹਾਂ ਬਾਪੂ ਜੀ ਮਨਜੀਤ ਦੀ ਭੰਡ ਦਾ ਵਿਆਹ ਹੋ ਗਿਆ ਨਾ ਹਾਂ ਬਾਪੂ ਜੀ ਉਹ ਵਿਆਹੀ ਤਾਂ ਸੀ ਪਹਿਲਾਂ ਦੋ ਵਾਰੀ ਵਿਆਹੀ ਸੀ ਬਾਪੂ ਜੀ ਪਹਿਲਾਂ ਹੋ ਹਾਂ ਮੁੰਲਾ ਵੇ ਤੀਜੀ ਵਾਰੀ ਹੈ ਹੁਣ ਨਹੀਂ ਫੇਰ ਕੀ ਹੋ ਗਿਆ ਮੇਰੇ ਪਿੰਡ ਵਾਲੇ ਬਾਪੂ ਨੂੰ ਰਿਸ਼ਤਾ ਵਧੀਆ ਮਿਲ ਗਿਆ ਕਿਤੋਂ ਅਸੀਂ ਕਰਤਾ ਬਸ ਪੱਕਾ ਅੱਛਾ ਹਾਂ ਤੂੰ ਕਹਤ ਨੰਨੇ ਪਾਉਣੀ ਹੈ ਵਿੱਚ ਨੰਨੇ ਨਹੀਂ ਮੈਂ ਪਾਉਂਦੀ ਮੈਂ ਤਾਂ ਕਿ ਨਹੀਂ ਮੈਂ ਦੋ ਵਾਰ ਤਾਂ ਪਹਿਲਾਂ ਵਿਆਹ ਥੀ ਹੁਣ ਤੀਜੀ ਵਾਰੀ ਹੋਰ ਤੇ ਚੌਥੀ ਵਾਰੀ ਫੇਰ ਰਿਸ਼ਤਾ ਵਧੀਆ ਮਿਲ ਗਿਆ ਫੇਰ ਚੌਥੀ ਵਾਰੀ ਵੀ ਵਿਆਹ ਦੂੰਗੀ ਲੈ ਕਮਾਲ ਹੋ ਗਈ ਤੇਰੀ ਮੁਰਦਾ ਬੋਲੂ ਕਫਨ ਪਾੜੂ ਮੈਂ ਤਾਂ ਚੰਗੀ ਗੱਲ ਕਰੀ ਐ ਚੰਗਾ ਕਾਰੋਬਾਰ ਚੰਗਾ ਬਸ ਉਹ ਭਾਈ ਤੁਸੀਂ ਨਾ ਲੜੋ ਤੁਸੀਂ ਨਾ ਲੜੋ ਆਪਾਂ ਕਰਦੇ ਆ ਕੋਈ ਸੋਚਦੇ ਆ ਕਿ ਕੋਈ ਬਾਪੂ ਦੇ ਸੁਣ ਲਓ ਤੁਸੀਂ ਪਹਿਲਾਂ ਬਾਪੂ ਜੀ ਸੋਚਣ ਵਾਲੀ ਗੱਲ ਨਹੀਂ ਹੈਗੀ ਸਾਨੂੰ ਤਾਂ ਹੁਣੇ ਫੋਨ ਆਇਆ ਇਸ ਤਾਂ ਜਾਣਾ ਬਸ 5-7 ਦਿਨਾਂ ਚ ਉਹ ਕਹਿੰਦੇ ਬਸ ਚੁੰਨੀ ਚੜਾ ਬਈ ਕਰ ਦਾਂਗੇ ਬਾਪੂ ਜੀ ਹਾਂ ਬਾਪੂ ਜੀ ਚੁੰਨੀ ਚੜਾਵਾ ਕਰਨੇ ਕੋਈ ਚੁੰਨੀ ਚੜਾਵਾ ਕਹਿੰਨੇ ਪੈਸੇ ਚ ਹਾਂ ਬਾਪੂ ਜੀ ਪੈਸੇ ਚ ਕਰਨਗੇ ਦੇ ਦੇ ਦਿਓ 2.5 ਲੱਖ ਰੁਪਿਆ ਮੇਰੇ ਬਾਪੂ ਨੇ ਕਿਹਾ ਚਾਹੇ ਤੀਜੀ ਵਾਰ ਕਰਨਾ ਕੁੜੀ ਦਾ ਵਿਆਹ ਪਰ ਤੂੰ ਧੌਂਤਾਵ ਨਾ ਪੈਸਾਂ ਚ ਕਰਾਂਗੇ ਹਾਂ ਹਾਂ ਬਾਪੂ ਜੀ ਇਹਨਾਂ ਦਾ ਤਾਂ ਉਹ ਕੰਮ ਹੋ ਗਿਆ ਕੁਲੀ ਚ ਭਾਵੇਂ ਕੱਖ ਨਾ ਰਹੇ ਪਰ ਪਿੰਡ ਚ ਮੜਕ ਨਾਲ ਰਹਿਣਾ ਬੋਲ ਪੈ ਕੁਸ ਓਏ ਗੱਲ ਸੁਣ ਲਓ ਮੇਰੀ ਯਾਰ ਪਹਿਲਾਂ ਮੈਨੂੰ ਤਾਂ 2.5 ਲੱਖ ਲੈਣ ਤੇ ਤੁਸੀਂ ਆਪਦਾ ਚੱਕਾ ਜੋੜ ਕੇ ਬਹਿ ਗਏ ਇੱਧਰ ਹੋਏ ਨਹੀਂ ਹਟਦੇ ਕੀ ਬਾਪੂ ਦੇਰੇ ਯਾਰਾ ਕਿਵੇਂ ਆ ਕਰਦਾ ਓਏ ਯਾਰ ਤੁਸੀਂ ਔੜ ਚ ਪੱਟ ਕਰੋਗੇ ਘਰ ਆਪਦਾ ਘਰ ਦੇਖ ਕੇ ਚੱਲੀਦਾ ਹੁੰਦਾ ਹੁਣ ਢਾਈ ਉਹ ਮੰਗੀ ਜਾਂਦੇ ਆ ਢਾਈ ਉਹ ਮੰਗੀ ਜਾਂਦੇ ਆ ਕਿ ਗਾਂ ਆੜਤੀਆ ਪਤਾ ਨਹੀਂ ਦੇਉ ਨਾ ਕਿਉਂ ਉਹ ਫਿਰ ਇਹ ਕਹਿੰਦੀ ਟੂਬ ਪਾਉਣੀ ਆ ਇਹ ਕਹਿੰਦੀ ਆ ਬਾਪੂ ਜੀ ਟੂਬ ਤਾਂ ਸਾਨੂੰ ਵੀ ਪਾਣੀ ਪਊਗੀ ਨਾਲੇ ਇਹਨਾਂ ਤੇ ਹਜੇ ਵਿਆਹ ਚ ਟਾਈਮ ਪਿਆ ਸਾਡੇ ਤਾਂ ਰਹਿ ਗਿਆ 10 ਦਿਨ ਪਹਿਲਾਂ ਸਾਨੂੰ ਦੇ ਦਿਓ ਢਾਈ ਲੱਖ ਨਾਲੇ ਬਾਪੂ ਗੱਲ ਨਹੀਂ ਸੁਣਦਾ ਉਹ ਤਾਂ ਤੂੰ ਉਹਦੀ ਕਹਿੰਦਾ ਸੀ ਮੁੰਡੇ ਨੂੰ ਕੜਾ ਪਾ ਦੇ ਉਹਨਾਂ ਵੀ ਤਾਂ ਕੜਾ ਪਾਈ ਸੀ ਉਹ ਵੀ ਬੰਦੀ ਨੇ ਹਾਂ ਹਾਂ ਹੋਰ ਹੋਰ ਬਾਪੂ ਜੀ ਪਹਿਲ ਪਰੋਠੀ ਦਾ ਜੀਜਾ ਨਾ ਤਾਂ ਕਰਕੇ ਸ਼ਾਂਪ ਪਾਊਗੀ ਨਾਲੇ ਇਧਰੋਂ ਫਿਰ ਮੇਰੀ ਪਰਜਾਈ ਨੂੰ ਵੀ ਮੂੰਹ ਦਿਖਾਈ ਦੀ ਸ਼ਾਂਪ ਵੀ ਤਾਂ ਮੈਂ ਹੀ ਪਾਉਣੀ ਹੈਗੀ ਹੋਰ ਬਾਪੂ ਪੋਲ ਪਾ ਕੋ ਛ ਉਹ ਬੋਦ ਦੇ ਆ ਭਾਈ ਤੁਹਾਡੇ ਨਾਲ ਨਹੀਂ ਹੈ ਜਿਵੇਂ ਉਹ ਦੇਖ ਲੋ ਖਾਦੇ ਪਰਵਾਦ ਦੀਦਾ ਹੈ ਕਿ ਆਪਣੇ ਕਹੇ ਦੀ ਹਾਂ ਕਰਤੀ ਹਾਂ ਕਰ ਪਾਪਾ ਜੀ ਸਾਡੇ ਕੰਨੀਆਂ ਵੀ ਹੈ ਕੋਈ ਨਹੀਂ ਭਾਈ ਕਰਾਂਗੇ ਕੁਝ ਠੀਕ ਹੈ ਪਾਪਾ ਜੀ ਪਹਿਲਾਂ ਸਾਨੂੰ ਦੇ ਦਿਓ ਅਸੀਂ ਜਾਣਾ ਫਿਰ ਤਿਆਰੀਆਂ ਕਰਨੀ ਰੌਲਾ ਕਿਉਂ ਪਾਉਨੇ ਪਹਿਲਾਂ ਪਾਪੂ ਨੂੰ ਆਰਤੀ ਕੋਲੇ ਤਾਂ ਜਾਇਆ ਹੁਣ ਤੋਂ ਭਾਈ ਕੋਈ ਨਾ ਸਾਡਾ ਤਾਂ ਜ਼ਰੂਰੀ ਹੈ ਨਾ ਫਿਰ ਛੋਡੇ ਬਣ ਤਾਰਤੀਆ ਹੋਰ ਬਣ ਜਾਣਗੇ ਪਹਿਲਾਂ ਸਾਨੂੰ ਦੇ ਦਿੰਦੇ ਪੈਸੇ ਉਹ ਨਾ ਦੀਬਾ ਮੇਰੀ ਕੋਈ ਜੇਬ ਚ ਨਹੀਂ ਪਏ ਮੈਨੂੰ ਜਾਇਆ ਹੁਣ ਤੋਂ ਦੇਖੂਗਾ ਹੁਣ ਤੋਂ ਲਾਲੇ ਦਾ ਜਿਵੇਂ ਕਹੂਗਾ ਆ ਕਿ ਮੈਂ ਤੁਹਾਨੂੰ ਦੱਸ ਦਿੰਦਾ ਉਹ ਮੇਰੇ ਕਰਾਂਗੇ ਕੁਛ ਨਾ ਕੋਈ ਮੈਂ ਸਾਰਾ ਜੋਰ ਲਾਉਂਗਾ ਨਾਲੇ ਜੇ ਮਿਲੇ 2 ਈ ਫਿਰ ਉਹਦੇ ਵਿੱਚੋਂ ਅੱਧਾ ਤੱਕ ਕਰਨਾ ਪਊਗਾ ਸਵਾ ਸਵਾ ਕਰਨਾ ਪਊਗਾ ਤੂੰ ਐਂ ਕਾ ਤੋ ਬੋਲੀ ਜਾਣਾ ਬਈ ਪੰਜ ਲੈ ਕੇ ਆਉਗਾ ਬਾਪੂ ਉਹ ਜੇ ਨਾ ਮਿਲੇ ਮੈਂ ਤਾਂ ਤਾਂ ਕਹਿਣਾ ਮਿਲਣਾ ਪਾਉਂਦੇ ਨੇ ਤਸੀਂ ਤਾਂ ਇਹਦੇ ਕੰਮ ਨਹੀਂ ਪੂਰ ਚੜਦੇ ਕਦੇ ਨਹੀਂ ਬੋਲੇ ਹੈਗੇ ਪਤੀਏ ਇਹ ਤੁਹਾਡਾ ਤਾਂ ਕੰਮ ਡੁੱਬ ਡੁੱਬ ਦਾ ਨਾਲ ਸਾਡਾ ਡੁੱਬ ਉਹ ਨਹੀਂ ਦਬੋਦੇ ਬਾਰ ਬਾਰ ਬੋਲਦੇ ਆਪਾਂ ਜੀ ਦੇ ਵੀ ਬੋਲ ਬੋਲ ਬਈ ਟਾਈ ਮੈ ਲੈਣਾ ਈ ਉਹਨਾਂ ਨੂੰ ਦੇ ਕਹਤਾ ਰੱਤਾ ਮੈਂ ਉਹਦਾ 2 14 ਤੱਕ ਬਣਦਾ ਫਿਰ ਦਿਆਂਗਾ ਹਾਂ ਸਮਝਿਆ ਆਪਾਂ ਪਿੱਛੇ ਉਹ ਮੈਂ ਤਾਂ ਕਹਿ ਰਿਹਾ ਮੈਂ ਪਹਿਲਾਂ ਬਾਪੂ ਨੂੰ ਆਣਤੀ ਕੋਲੇ ਜਾਤ ਆਉਣ ਤੋਂ ਪਹਿਲੀ ਕਿਉਂ ਰਲਾ ਪਾਈ ਜਾਂਦੇ ਉਹ ਆਦੇ ਹੁੰਦੇ ਨਾ ਯਾਰ ਵੀ ਸ਼ੂਤ ਨਾ ਪਤਾ ਇਹਨਾਂ ਜਲਾਹੇ ਨਾਲ ਠੈਂਗੋ ਠੈਂਗੀ ਬਸ ਹਜੇ ਮੈਨੂੰ ਜਾਤ ਆਉਣ ਦਿਓ ਆ ਕੇ ਕਰਦੇ ਆਪਾਂ ਕੋਈ ਨਹੀਂ ਸਾਰੀ ਜਾਇਦਾ ਜਦੋਂ ਪੈਸਾ ਆ ਗਿਆ ਸ਼ੂਤ ਪਤਾਨ ਵੀ ਆ ਜੂ ਸਾਰਾ ਕੁਝ ਹੀ ਆ ਜੂ ਆਪੂ ਮੈਂ ਤੇ ਬਾਈ ਤੇਰੇ ਨਾਲ ਹੀ ਚੱਲਦੇ ਆ ਖਾਣਤੀ ਦੇ ਬਾਈ ਉਹ ਕਿਤਾਜਾ ਲਾ ਲਾ ਹੋਵੇ ਪੂਰੇ ਪੈਸੇ ਨਾ ਮਿਲੇ ਤੇ ਚੂਤ ਪਤਾਨ ਦੀ ਬਜਾਏ ਇੱਥੇ ਚੂਤ ਪਤਾਨ ਹੁੰਦਾ ਪਰੇ ਨਹੀਂ ਨਾ ਤੇ ਮਾਰੇ ਪੜਿਆਂ ਨੂੰ ਬਾਪੂ ਲੈ ਕੇ ਵੀ ਨਾ ਜਾਈ ਬਾਪੂ ਤੂੰ ਇਕੱਲੇ ਹੀ ਵਗ ਜਾ ਜੇ ਬਾਪੂ ਜੇ ਤੂੰ ਬਾਲਾ ਕਹਿਣਾ ਤਾਂ ਅਸੀਂ ਦੋਹੇ ਜੀ ਵਗ ਜਾਨੇ ਤੇਰੇ ਨਾਲ ਹਾਂ ਬਾਪੂ 3 ਲੱਖ ਰੁਪਏ ਲੈ ਕੇ ਮੁੜੇ ਆਵਾਂਗੇ ਵਾਪਸ ਅਸੀਂ ਆਹੋ ਤੁਹਾਡਾ ਮੂੰਹ ਬਾਲਾ ਸੋਹਣਾ ਹੈ ਨਾ ਵੀ ਬਾਪੂ ਨਾਲ ਅਸੀਂ ਵਗ ਜੀਏ ਬਾਪੂ ਜੀ ਅਸੀਂ ਚੱਲਾਂਗੇ ਤੁਹਾਡੇ ਨਾਲ ਖੜਾਓ ਇਧਰ ਮੇਰੀ ਗੱਲ ਸੁਣ ਮੜੀ ਜੀ ਅਰੇ ਬਾਪੂ ਮੈਂ ਤਰਪੈ ਹੁਣਾ ਆ ਜਾ ਹੁਣ ਬਾਹਰ ਖੜਾ ਨਹੀਂ ਕਰ ਰਿਹਾ ਇਧਰ ਆ ਬੇ ਮੇਰੇ ਕੰਨ ਸੁਣ ਮਾਰੀ ਜੀ ਵਾ ਚੱਲੋ ਫਸਾ ਨਿੰਨਾ ਨੂੰ ਕੀ ਹੋਇਆ ਆਪਰੇ ਟੱਪਦਾ ਮਗਰ ਰੱਖੇ ਹੈ ਕਿ ਇਨਾਂ ਦੀ ਮੱਤ ਨੂੰ ਹੀ ਕੁਝ ਹੋ ਗਿਆ 2.5 ਲੱਖ ਰੁਪਇਆ ਹੈ ਮੰਗੀ ਜਾਂਦੇ ਜਿਵੇਂ ਉੱਥੋਂ ਵੀਰਿਆਂ ਨਾਲ ਤੋਲ ਲਿਓਣੇ ਹੁੰਦੇ ਉੱਪਰ ਲੋਕੋ ਪੈਖਾ ਬਣਦਾ ਬਹੁਤ ਔਖਾ। ਤਾ ਤਾਂ ਜਦੋਂ ਮਰਜ਼ੀ ਦੋ। ਗੁਲਖੇੜੇ ਤਾਂ ਜਦੋਂ ਮਰਜ਼ੀ ਉਡਾ ਲਓ। ਇਹ ਬਣਾਉਂਦਾ ਬਹੁਤ ਔਖਾ ਹੈਗਾ। ਤੁਸੀਂ ਉਹਨਾਂ ਦੇ ਮਗਰ ਲੱਗ ਕੇ ਹਾਂ ਠੀਕ ਐ ਵਿਆਹ ਮੁਕਲਾਵੇ ਵੇਖੇ ਹੱਥੋਂ ਪਈ ਆ ਤਾਂ ਕਦੀ ਨਹੀਂ ਦੇਖੀ ਤੁਸੀਂ ਰਾਹ ਰਾਹ ਸਿੱਧਾ ਜਾਓ। ਸਾਰੀ ਦੁਨੀਆ ਹੀ ਜਾਣਦੀ ਹੈਗੀ ਜੋ ਲੈਣ ਦੇਣ ਬਣਦਾ ਜੋ ਆਪਣਾ ਹੱਕ ਹੈ ਉਹ ਦਿਓ ਦੋ। ਮੱਕਰ ਦਾਂਕੂ ਸਿਆ ਐ ਨਹੀਂ ਦੰਗ ਲੈਣਾ ਨਾ ਨਾ ਹੀ ਕਰ ਚੱਲਦੇ ਹੁੰਦੇ ਨਾ ਕਰਦਾ ਮੈਂ ਕੋਈ ਨੰਨਰ ਬੈਠ ਕੇ ਕੱਢਿਆ ਨਾ ਕਰਦਾ ਭਗਵਾਨ ਨੂੰ ਮੜਾ ਜੇ ਪਾਸੇ ਕਰਕੇ ਨਾ ਕੱਢਿਆ ਨਾ ਕਰਾਂਗਾ ਮੇਰੀ ਗੱਲ ਸੁਣ ਤੈਨੂੰ ਲੱਗਦਾ ਹੀ ਬਾਪੂ ਆਪਾਂ ਨੂੰ ਪੈਸੇ ਦੇ ਦੂਗਾ ਉਹ ਪੈਸੇ ਤਾਂ ਦੇ ਜਾਂਦਾ ਵਿਚੋ ਅੜ ਕੇ ਬਹਿ ਗੇ ਮੈਂ ਕਿਹਾ ਜੀ ਇਹਨਾਂ ਨੂੰ ਵੀ ਸਾਨੂੰ ਤਾਂ ਮੰਗਣਾ ਤੁਸੀਂ ਆਪਦਾ ਜੱਕਾ ਜੋੜ ਕੇ ਬਹਿਨੇਓ ਪਤਾ ਨਹੀਂ ਸਹਰਾ ਕਿ ਇੱਥੇ ਸੁਣਦ ਗਿਆ ਦਰਵਾਜ਼ੇ ਕੋਲੀ ਖੜੇ ਤੇ ਜਿਹੜਾ ਆਪਣੀ ਗੱਲ ਸੁਣ ਕੇ ਠਾਪ ਜੇ ਦਾ ਬਾਪੂ ਕੋਲੇ ਕੋਈ ਗੱਲ ਨਹੀਂ ਉਹਨਾਂ ਦਾ ਲਾਜ ਮੇਰੇ ਲਈ ਵੀ ਹੈਗਾ ਮੇਰੇ ਨਾ ਦਿਮਾਗ 'ਚ ਇੱਕ ਆਈਡੀਆ ਆਇਆ ਔਰ ਜੇ ਤੇਰੇ ਬੁੱਤ 'ਚ ਬੜੀ ਗੱਲ ਤਾਂ ਬਣੂਗੀ ਦੱਸ ਮੈਂ ਕਹਨੀ ਆ ਬੇਪਾ ਬਾਪੂ ਦੀ ਇੰਨੀ ਸੇਵਾ ਕਰਾਂਗੇ ਇੰਨੀ ਸੇਵਾ ਕਰਾਂਗੇ ਬਾਪੂ ਸੇਵਾ ਤੂੰ ਖੁਸ਼ ਹੋ ਕੇ ਨਾ ਆਪਾਂ ਨੂੰ ਐ ਕਹਣਗੇ ਵੀ ਪੁੱਤ ਲੈ ਫੜ ਤੁਸੀਂ 2.5 ਲੱਖ ਮੰਗਦੇ ਤੇ ਆ ਚੱਕ 5 ਲੱਖ ਆ ਚੱਕ 10 ਲੱਖ ਕਬੀਲਦਾਰੀ ਦੇ ਮੂਰੇ ਤੁਸੀਂੋਂ ਸਾਰਾ ਕੁਝ ਹੀ ਸੌਟ ਹੈ ਤੁਸੀਂ ਸਾਮ ਸਮਾਓ ਬਸ ਆਹੀ ਗੱਲ ਕਿਉਂ ਮੈਂ ਕਹਿ ਦਿੱਤੀ ਕਦੋਂ ਕਹਿਣੀ ਸੀ ਜਦੋਂ ਟਾਈਮ ਲੰਘ ਜਾਂਦਾ ਹੁਣ ਤੱਕ ਤਾਂ ਕਹੀ ਨਹੀਂ ਉਂਝੇ ਤੋਂ ਗੱਲ ਮੈਂ ਕਹੀ ਸੀ ਇਹੀ ਗੱਲ ਮੈਂ ਇਹ ਕਹਿਣੀ ਸੀ ਓਏ ਬੋਲਣ ਲੱਗਿਆ ਤੇ ਫਿਰ ਤੂੰ ਬੋਲ ਪੇ ਆ ਤੂੰ ਵੀ ਦੂਜੇ ਦੇ ਮੋਢੇ ਤੇ ਧਰਕੇ ਚਲਾਉਣ ਜਾਣਦਾ ਸਮਝਾਂਦੀ ਐ ਮੈਂ ਤੇਰੀਆਂ ਬਹਿਤਾਂ ਚੱਜਦੀ ਗੱਲ ਨਹੀਂ ਤੇਰੇ ਦਿਮਾਗ 'ਚ ਕੁਝ ਵੱੜਦੀ ਹੈਗੀ ਤੂੰ ਐ ਕਰ ਹੁਣ ਬਾਪੂ ਆਤਰਾ ਤੂੰ ਤਾਂ ਦਾ ਘਰ ਅਸਲਿਆ ਕਰ ਮਜਾ ਨਾਲੇ ਮੇਰੀ ਸੁਣ ਗੱਲ ਦੋ ਚਮਚੇ ਛਕਿਓ ਦੇ ਪਾ ਲਈ ਉਹ ਖੁਸ਼ਖਜਾ ਹੋਇਆ ਫਿਰਦਾ ਕੋਈ ਗੱਲ ਨਹੀਂ ਉਹ ਤਾਂ ਦੇਖੀ ਨਾ ਸਹੀ ਬਾਪੂ ਤਾਂ ਤੇਰੇ ਨਾਲ ਨਾ ਕਿਉਂ ਚ ਤਿਲਸਾ ਤਾਂ ਫਿਰੂਗਾ ਮਤਨੇ ਕੁੱਕਰ ਛਕੜ ਵੀ ਲਿਆਈ ਐਵੇਂ ਮੂੰਗੀ ਦਾਲ ਨਾਲ ਮੱਥਾ ਮਾਰਦਾ ਰਹਿੰਦਾ ਇੰਨੀ ਜੀ ਖੁਸ਼ ਹੋ ਜੂ ਹੋਰ ਦੱਸ ਤੇਰੇ ਬਾਪੂ ਨੂੰ ਕੀ ਚਾਹੀਦਾ ਚਲ ਐ ਕਰ ਤੋ ਫਿਰ ਮਾਲਿਆ ਨਾਲ ਸ਼ਾਰਾ ਕੁੱਕਰ ਤੋ ਐ ਕਰ ਟਮਾਟਰ ਸ਼ਮਟਰ ਹਰੀਆਂ ਮਿਰਚਾਂ ਪਿਆਜ਼ ਪੂਚੀਰ ਕੇ ਨਾ ਗੱਲ ਬਣਾ ਦੇ ਬਸ ਬਾਪੂ ਨਾ ਖੁਸ਼ ਹੋ ਜੇ ਪਤਾ ਲੱਗੇ ਬਾਪੂ ਨੇ ਮੇਰੀ ਸੇਵਾ ਕਿਵੇਂ ਹੋਈ ਐ ਚਾ ਤੂੰ ਬਾਗ ਜਾਛੀ ਕਿਤੇ ਗਾਂਹ ਜਾਂਦੇ ਨੇ ਕੁੱਕੜ ਮੁੱਕ ਜਾਣਾ ਉਹ ਨਹੀਂ ਮੁੱਕਦੇ ਕੁੱਕੜ ਮੈਂ ਤਾਂ ਬਾਪੂ ਪਿੱਛੇ ਕਿ ਸਾਲੇ ਫਾਰਮ 'ਚ ਵਰਜੂ ਜਾ ਕੇ ਚਾ ਸਾਲਾ ਚੋਰੀ ਨਾ ਲਿਓਣਾ ਪਵੇ ਜਾ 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 ਮਿਲਾਂ ਫਿਰ ਹੁਣ ਆਈ ਐ ਬਾਜੀ ਸਾਰੀ ਮੇਰੇ ਹੱਥ 'ਚ ਨਾਲ ਤਾਂ ਬਾਪੂ ਨੂੰ ਖਵਾਉਂਗੀ ਕੁੱਕੜ ਨਾਲੇ ਦੁੱਧ 'ਚ ਪਾ ਕੇ ਘਿਓ ਦੀ ਚਮਚੀ ਉਹ ਵੀ ਗਾਂ ਦਾ ਘਿਓ ਕਹੂੰਗੀ ਬਾਪੂ ਤੇਰੀ ਸਿਹਤ ਲਈ ਫਾਲਾ ਜਦੀ ਬਤੀ ਐ ਇਹ ਫਿਰ ਦੇਖੀ 2.5 ਲੱਖ ਕੀ 2.5 ਲੱਖ ਖੁਰਕੀ ਤਾਂ ਮੇਰੇ ਹੱਥਾਂ 'ਚ ਹੁਣੀ ਹੋਣ ਲੱਗੀ ਸਾਰੀ ਲక్ష్ਮੀ ਨਾ ਮੇਰੇ ਹੱਥਾਂ 'ਚ ਹੀ ਆਊਗੀ ਉਹਨਾਂ ਦੇ ਦੇਖੀ ਬਾਪੂ ਕਿਵੇਂ ਠੇਡੇ ਮਾਰਦਾ 2.5 ਲੱਖ ਮੰਗਦੇ ਨੇ ਨਾ ਉਹ ਬਾਪੂ ਨੇ ਉਹਨਾਂ ਨੇ 2.5 ਕੌੜੀ ਨਹੀਂ ਦੇਣੀ 2.5 ਕੌੜੀ ਹੇਦਰ ਮਾਰ ਮਾੜਾ ਦੇ ਪਾਸਾ ਨਹੀਂ ਹਾਂ ਮੈਨੂੰ ਨਹੀਂ ਲੱਗਦਾ ਵੀ ਬਾਪੂ ਆਪਣੋ ਪੈਸੇ ਦੇਊਗਾ ਵੇਦਤਾ ਇਹ ਕਉਂ ਨਹੀਂ ਦਿੰਦਾ 2.5 ਲੱਖ ਕਿੱਥੇ ਦੇ ਦੂਗਾ ਤੈਨੂੰ ਕੱਦ ਲੱਗਦਾ ਓਏ ਹੋਰ ਯਾਰ ਲੱਗਦੀ ਆ ਕਿਹੜੀ ਗੱਲ ਤੋਂ ਲੱਗਦਾ ਓ ਮੇਰੀ ਗੱਲ ਤਾਂ ਸੌਂਦਾ ਜੇ ਤਾਂ ਆਪਾਂ ਦੋ ਹੋ ਜਣੇ ਇਕੱਲੇ ਜਣੇ ਜਾਂਦੇ ਬਾਪੂ ਨੂੰ ਬੜਿਆ ਕੇ ਜੇ ਕਹਿੰਦੇ ਵੀ 2.5 ਲੱਖ ਦੇ ਦੇ ਪੂਰੀ ਦੇ ਦਿੰਦਾ ਉੱਤੋਂ ਤਾਂ ਕਿ ਉਹ ਖੜ ਗਿਆ ਕੱਲ ਤਾਂ ਪੱਕੀ ਐ ਤਾਂ ਪੁੱਠ ਪਰ ਇਨੇ ਚੰਦਰੇ ਨੇ ਇਨੇ ਚੰਦਰੇ ਨੇ ਨਾ ਛੱਡੀ ਦੇਗਾ ਓ ਮੇਰੇ ਦਿਮਾਗ 'ਚ ਕਿਸਕੀਮ ਆਈ ਐ ਕਿਹੜੀ ਮੈਂ ਆਏ ਕਹਿੰਦੀ ਸੀ ਆਪਾ ਬਾਪੂ ਦੀ ਸੇਵਾ ਕਰਨ ਲੱਗ ਜੀ ਰੋਟੀ ਪਾਣੀ ਵਧੀਆ ਦਿਆ ਕਰੀਏ ਨਾਲੇ ਦਿਆ ਕਰਦੇ ਮਨ ਪਸੰਦੀ ਚੀਜ਼ ਬਣਾ ਕੇ ਨਾ ਕੱਪੜਾ ਲੇੜਾ ਧੋਇਆ ਕਰਾਂ ਮੈਂ ਨਾਲੇ ਜੀ ਬਾਪੂ ਨੂੰ ਖਾਣ ਪੀਣ ਨੂੰ ਵਧੀਆ ਮਿਲਣ ਲੱਗਿਆ ਹੰਡਾਉਣ ਨੂੰ ਵਧੀਆ ਮਿਲਣ ਲੱਗਿਆ ਬਾਪੂ ਤਾਂ ਖੁਸ਼ ਹੋ ਜੂ ਆਪਣਾ ਢਾਈ ਲੱਖ ਪੱਕਾ ਨੇ ਸੱਚੀ ਨਹੀਂ ਸੱਚੇ ਜਵੇਂ ਸੇ ਆਹੀ ਗੱਲ ਨਾ ਮੇਰੇ ਦਿਮਾਗ 'ਚ ਹੁਣੀ ਆਈ ਥੀ ਸੱਤ ਚੱਲਿਆਂ ਦੀ ਸਵਾ ਨਾ ਪਹਿਲਾਂ ਮੇਰੇ ਦਿਮਾਗ 'ਚ ਹੁੰਦੀਆ ਫੇਰ ਹੀ ਤੇਰਾ ਦਿਮਾਗ ਕਿਉਂ ਕੰਮ ਕਰਦਾ ਪਹਿਲਾਂ ਕਿਉਂ ਨਹੀਂ ਕਰਦਾ ਜਾਇ ਖਣੇ ਦਾ ਮੈਂ ਵੀ ਇਹੀ ਕਹਿ ਰਹੀ ਸੀ ਕਿ ਬੱਪੂ ਦੀ ਸੇਵਾ ਕਰੀਏ ਹਾਂ ਤੂੰ ਤਾਂ ਬਹੁਤ ਖੁਸ਼ ਹੈ ਨਾ ਆਇਆ ਤਾਂ ਮੇਰੇ ਦਿਮਾਗ ਚ ਹੀ ਨਾਲੇ ਮੇਰੀ ਗੱਲ ਸੁਣ ਮੈਂ ਤਾਂ ਮਾਇ ਕਹਣੀ ਹੈ ਸ਼ਹਿਰ ਭੱਜ ਜਾ 1 ਕਿਲੋ ਤਾਂ ਬੱਪੂ ਵਾਸਤੇ ਮੁਰਗਾ ਲਿਆ ਤੇ ਇੱਕ ਉਹ ਹੁੰਦਾ ਨਹੀਂ ਐਡਾ ਪਉਗਾ ਦਾਰੂ ਵਾਲਾ ਬਸ ਪਉਈ ਲੈ ਕੇ ਉਹਨਾਂ ਜੱਦ ਤੇ ਫਿਰ ਬੱਪੂ ਕਹਿੰਦਾ ਹੁੰਦਾ ਸਿਹਤ ਲਈ ਹਾਨੀ ਕਰ ਕ ਤੇਰੀ ਪਿੰਦੀ ਸਲਾ ਚੁੱਪ ਕਰਕੇ ਵੇ ਇੱਥੇ ਗੱਲ ਰਗਾ ਦੱਬ ਤੂੰ ਤੇਰੀਆਂ ਮੈਂ ਪਉਆ ਪਉਆ ਲਿਆਉਣਾ ਤੇ ਕਿਲੋ ਮੁਰਗਾ ਬਸ ਹੋਰ ਨਹੀਂ ਕੁਝ ਲੈਉਣਾ ਠੀਕ ਹੈ ਹੁਣ ਭੱਜ ਜਾ ਆਏ ਕਰਦੇ ਆ ਇਹ ਤੋਂ ਪਹਿਲਾਂ ਬਾਪੂ ਨੂੰ ਨਾ ਗਲਾਸ ਦੁੱਧ ਦੇ ਚ ਦੋ ਚਮਚੇ ਦੇਸੀ ਘਿਓ ਦੇ ਪਾਉਣੀਆਂ ਬਾਪੂ ਤਾਂ ਖੁਸ਼ ਹੋ ਜੂ ਇਹ ਤੋਂ ਬਾਅਦ ਬਾਪੂ ਤੇ ਕੱਪੜੇ ਤੋਹੂਗੀ ਮੈਂ ਮੇਰੇ ਆਉਂਦਿਆਂ ਨੂੰ ਨਾ ਬਾਪੂ ਬਸ ਚਿੱਟਾ ਬਗਲਾ ਬਣਿਆ ਬੈਠਾ ਹੋਵੇ ਜੋ ਮੈਂ ਤਾਂ ਹੁਣ ਦਵਾ ਨਹੀਂ ਕਿਹੜਾ ਬਾਪੂ ਨੂੰ ਕੱਪੜਿਆਂ ਨੂੰ ਜੜਖਣੇ ਦਿਆ ਚਲ ਫਿਰ ਜੱਫਾ ਜਿਹੀ ਦੇ ਚਲ ਵੰਦੂ ਤੇ ਦਰਮ ਕਰਦੀ ਆ ਆ ਤਾਂ ਪਤੀਆ ਸਕੀਂ ਬੈ ਕੰਮ ਕਰਕੇ ਹੁਣ ਆਏ ਕਰਦੇ ਆ ਭਰ ਕੇ ਨਾ ਗਲਾਸ ਦੁੱਧ ਦਾ ਵੱਡਾ ਚ ਦੋ ਚਮਚੇ ਸਿਰ ਤੇ ਦੇਸੀ ਘਿਓ ਦੇ ਬਾਪੂ ਤਾਂ ਆਪ ਹੀ ਖੁਸ਼ ਹੋ ਜੂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਚਾਹੀ ਲੈ ਕੇ ਦੱਤ ਤਾਂ ਮੈਂ ਬੜਾਉਂਗੀ ਬਾਪੂ ਨਾਲੇ ਬਾਪੂ ਖੁਸ਼ ਹੋ ਜਾਦਾ ਬਾਪੂ ਜੀ ਆ ਲੋ ਦੁੱਧ ਪੀ ਲੋ ਦੇਸੀ ਗਾਂ ਦਾ ਕਿਉਂ ਤੋਂ ਦੋ ਚਮਚੇ ਪਾ ਕੇ ਲੈ ਆ ਆ ਪਿਓ ਨੇ ਲੇਚੀ ਪਾਈ ਹੋਈ ਹੈ ਨਾਲੇ ਦੋ ਚਮਚੇ ਦੇਸੀ ਛੋਦੇ ਪਾਈ ਨੇ ਕਰਦਾ ਕਿਉ ਹੈ ਬਾਪੂ ਜੀ ਗਾਂ ਦਾ ਕਿਉਂ ਜਿਆਦੇ ਲਾਹੇਵੰਦ ਹੁੰਦਾ ਹੈ ਬਜ਼ੁਰਗ ਦੀ ਸਿਹਤ ਲਈ ਬਾੜਾ ਜਿਆਦੇ ਫਾਇਦੇ ਹੁੰਦੇ ਨੇ ਬਾਪੂ ਜੀ ਨਾੜਾ ਦੇਸੀਆਂ ਜਾਣੀਆਂ ਆ ਪੀ ਲੋ ਇਹਦੇ ਨਾਲ ਵੀ ਨਾੜੀ ਲੇਸੀਆਂ ਜਾਣਗੇ ਬਾਪੂ ਜੀ ਓ ਭਾਈ ਕੀ ਹੋ ਗਿਆ ਤੁਹਾਨੂੰ ਦੋਵਾਂ ਨੂੰ ਬਾਪੂ ਜੀ ਕਿਸਰ ਵੀ ਪਾਇਆ ਤੁੱਤ ਜੋ ਇਹ ਤਾਂ ਮਹਿੰਗਾ ਕਿਸਾ ਤਰੇਪਿਆ ਉਹ ਨਹੀਂ ਲੰਦਾ ਸੀ ਉਮਰ ਠੀਕ ਆ ਭਾਈ ਕੋਈ ਨਹੀਂ ਕੁਛੜਾ ਕੁਛੜਾ ਨੂੰ ਤੁਸੀਂ ਆ ਲੋ ਬਾਪੂ ਜੀ ਤੁਡੀ ਉਮਰ ਐ ਪੀਣ ਖਾਣ ਦੀ ਤੁਸੀਂ ਨਹੀਂ ਬਾਪੂ ਜੀ ਬਾਪੂ ਜੀ ਸਾਡੀ ਤਾਂ ਉਮਰ ਪੀਣ ਖਾਣ ਦੀ ਹੈ ਅਸੀਂ ਖਾ ਪੀ ਲਾਂਗੇ ਪਰ ਜਿਹੜੀ ਹੁਣ ਸੋਡੀ ਉਮਰ ਆ ਨਾ ਸੋਨੂੰ ਤਾਕਤ ਦੀ ਜ਼ਰੂਰਤ ਹੈਗੀ ਤਾਂ ਬਾਪੂ ਜੀ ਲੈ ਪੀ ਲੋ ਬਾਪੂ ਜੀ ਆ ਪੀਓ ਪਹਿਲਾਂ ਬਾਪੂ ਜੀ ਉਹ ਕੀ ਪਤਾ ਕਿਹੋ ਜਿਹਾ ਕਿਉਂ ਪਾਇਆਗਾ ਦਸੌਰੂ ਡਾਲਦਾ ਦੇਸੀ ਕਿੱਥੋਂ ਆ ਗਿਆ ਤੇਰੇ ਕੋਲੇ ਦੇਸੀ ਗਾਂ ਦਾ ਕਿਉਂ ਬਾਪੂ ਜੀ ਨਹੀਂ ਤੇਰੇ ਕੋਲੇ ਕਿੱਥੋਂ ਆ ਗਿਆ ਆਪਣੀ ਗਾਂ ਦਾ ਲਿਆ ਹੋਇਆਗਾ ਕੱਲ ਪਰਸੂ ਤਾਂ 5 ਕਿਲੋ ਦੀ ਪੀਪੀ ਤੇਰਾ ਕੁਛ ਲੱਗਦਾ ਤੇਰਾ ਪਤੰਦਰ ਲੈ ਕੇ ਆਇਆਗਾ ਮੇਰੇ ਸਾਹਨੇ ਡਾਲ ਦੇ ਉਹ ਉਡਾਰਦਾ ਤਾਂ ਅੰਦਰ ਪਿਆ ਤਾਂ ਰੋਟੀਆਂ ਚੋਂਪੜਨ ਵਾਸਤੇ ਲੈਂਦਾਗਾ ਬਾਪੂ ਜੀ ਬਿਮਾਰ ਹੋ ਜਾਣਾ ਦੇਸੀ ਕਿਉਂ ਪਾਇਆ ਬਾਪੂ ਜੀ ਨਾਲੇ ਆ ਦੁੱਧ ਨਾ ਪੀਓ ਇੱਥੇ ਦੂਜਾ ਕਿਉਂ ਪਾਇਆ ਹੋਇਆਗਾ ਆ ਦੁੱਧ ਪੀਓ ਤੇ ਮੇਰੇ ਪੇਕੇ ਤੋਂ ਕਿਉਂ ਲੈਂਦਾ ਮੈਂ ਵਧੀਆ ਦੇਸੀ ਕਿਉਂ ਕਰਦਾ ਕਿਉਂ ਆ ਲੈ ਫੜ ਨਾਨਾ ਬਾਪੂ ਜੀ ਉਹ ਦੁੱਧ ਨਾ ਪੀਓ ਉਹਨਾਂ ਨੇ ਤਾਂ ਬੱਕਰੀਆਂ ਰੱਖੀਆਂ ਹੋਈਆਂ ਨੇ ਅੱਧੀਆਂ ਮੀਂਗਣਾ ਹੋਣੀਆਂ ਕਿਉਂ ਚ ਲੈ ਆ ਪੀ ਲੋ ਦੇਸੀ ਗਾਂ ਦਾ ਕਿਉ ਹੈ ਬੱਕਰੀ ਦਾ ਕਿਉ ਤਾਂ ਬਹੁਤ ਲਾਹੇਵੰਦ ਹੁੰਦਾ ਬਾਪੂ ਜੀ ਨਾਲੇ ਤੁਹਾਡੇ ਸੈਲ ਨਹੀਂ ਕੱਟਨੇ 9 ਵਾਰ 9 ਰਹੋਗੇ ਬਾ ਦੇ ਲੈ ਪਿੱਛੇ ਦੇ ਸੈਲ ਕੱਟ ਕੇ ਦਾਖਦੇ ਆ ਬਾਪੂ ਜੀ ਇਹ ਤਾਂ ਉਹੀ ਮਾਰੀ ਜਾਂਦੀ ਹੈ ਤੁਹਾਡੇ ਸੈਲ ਤਾਂ ਕਦੇ ਕੱਟ ਹੀ ਨਹੀਂ ਹੈਗੇ ਤੁਹਾਡੇ ਤਾਂ ਸੈਲ ਬਾਦੇ ਨੇ ਬੱਕਰੀ ਦਾ ਕਿਉ ਉਹ ਪਾਈ ਉਹ ਪਾਈ ਆ ਮੈਂ ਤੁਹਾਡੇ ਮੂਰੇ ਹੱਥ ਬੰਨੇ ਮੇਰੇ ਸੈਲ ਨੂੰ ਕੱਟਨ ਦਾ ਕੱਟਨ ਤੁਸੀਂ ਕਿਤਾ ਦਿਓ ਵੀ ਨਾ ਮੈਂ ਤੁਹਾਡੀ ਪੁੱਛਾਈ ਕਰ ਲੈ ਜਵਾਬ ਦਾ ਲੈ ਰੱਖਾ ਬਸ ਇਹ ਤੁਹਾਡੇ ਲੈ ਜੋ <laughs> <laughs> बापूजी तो सियाद ददू पियो नाले होता है नहीं पता डालडा दा क्यों पाले ही होवे अब मारनो फिर है सोनु आप <laughs> पियो बहुत स्वाद है पी लो पी लो हम बापूजी बापूजी पी ले बापूजी आ दो कुटा करके देखो नहीं बस पीता लिया पी पियो पीयो बापूजी पी ले हां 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 देखा क्या बापूजी कितना बढ़िया जी दूध ਹਾਂ ਜਉਂਦੀਆਂ ਆ ਬਾਸ ਲਿਆ ਦੋ ਹਾਂ ਬਾਪੂ ਜੀ ਬਸ ਬਾਪੂ ਜੀ ਸਾਨੂੰ ਤਾਂ ਤੁਹਾਡਾ ਅਸੀਰਵਾਦ ਹੀ ਚਾਹੀਦਾ ਬਸ ਅਸੀਰਵਾਦ ਆ ਅਸੀਰਵਾਦ ਆ ਜਸ ਨਹੀਂ ਚਾਹੀਦਾ ਠੀਕ ਆ ਬਾਪੂ ਜੀ ਹਾਂ ਠੀਕ ਆ ਠੀਕ ਦੁੱਧ ਹੋਰ ਲੈ ਕੇ ਆਵਾਂ ਨਹੀਂ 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 ਜਉਂਦੀਆਂ ਰੋ ਜਉਂਦੀਆਂ ਰੋ ਮੈਨੂੰ ਦਾਮ ਕਰਦੇ ਹੋ ਜਾਨ ਜੋ ਹਾਂ ਹਾਂ ਦਦਾ ਬੱਕਰੀ ਦਾ ਸੱਲ ਕੱਟਣ ਵਦਨ ਤੋਂ ਪੀਲੇ ਕਰ ਤੂੰ ਵੀ ਬਾਪੂ ਜੀ ਬਾਪੂ ਜੀ ਤੁਸੀਂ ਐ ਕਰੋ ਖੜੇ ਹੋ ਜਾਓ ਆ ਕੱਪੜੇ ਬਦਲ ਦੋ ਨਾ ਤਾਂ ਨਾ ਹਲੋ ਦੂਜੇ ਕੱਪੜੇ ਪਾ ਲੋ ਬੁੱਟਾ ਪਾਏ ਸੀਗੇ ਕੱਪੜੇ ਬਾਪੂ ਜੀ ਪਾਏ ਤਾਂ ਹੁਣ ਤੇ ਆ ਦੇਖੋ ਚਿੱਟੇ ਨਾ ਮੈਲੇ ਮੈਲੇ ਲੱਗਣ ਲੱਗੇ ਤੁਸੀਂ ਚਿੱਟੇ ਬਗਲੇ ਬਣ ਕੇ ਰਿਆ ਕਰੋ ਐ ਨੇਤਾ ਵਾਂਗੂ ਬਣ ਕੇ ਰਿਆ ਕਰੋ ਖੜੇ ਹੋ ਜੋ ਕੋਈ ਨ ਕੋਈ ਨੀ ਮਜ਼ ਕੱਲ ਰਾਤ ਉਹ ਕੋਈ ਹਾਜ਼ਰ ਹੁਣੇ ਹੀ ਪਾਏ ਨਗੇ ਕੋਈ ਨ ਕੋਈ ਨੀ ਜਿਉਂਦੇ ਦੇਖੋ ਜੀ ਤੁਸੀਂ ਸੋਹਣੇ ਲੱਗੋਗੇ ਤੁਹਾਡੀ ਟੌਰ ਬਣੂਗੀ ਲੋਕ ਕੀ ਕਹਿਣਗੇ ਦੇਖ ਲਈ ਦੀ ਨੂਹਾਂ ਹੀ ਦੀ ਕਿੰਨੀ ਸੇਵਾ ਕਰਦੀਆਂ ਨੇ ਹਾਂ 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 ਤਾਂ ਹੀ ਕਹਿਨੀ ਆ ਜੋ ਮੈਂ ਕਰੋ ਮੈਂ ਕੱਪੜੇ ਬਾਥਰੂਮ ਚ ਰੱਖ ਕੇ ਨਹੀਂ ਦੂਜੇ ਤੁਸੀਂ ਆ ਜਾਓ ਫਟਦੇ ਆ ਜਾਓ ਬਾਪੂ ਜੀ ਬਾਥਰੂਮ ਚ ਕੱਪੜੇ ਟੰਗੇ ਪਏ ਨੇ ਆ ਜਾਓ ਆ ਜਾਓ ਜੀ ਇਹ ਕਦੋਂ ਤੋਊਗੀ ਕਦੋਂ ਪ੍ਰੈਸ ਕਰੂਗੀ ਕਦੋਂ ਕੱਪੜੇ ਸੁੱਕਣਗੇ ਤੁਹਾਡੇ ਕੱਪੜੇ ਨਾ ਮੈਂ ਥੋਸਵਾਰ ਕੇ ਪ੍ਰੈਸ ਕਰਕੇ ਰੱਖੇ ਪਏ ਨੇ ਬਸ ਪਾਉਣੀ ਐ ਤੁਸੀਂ ਆ ਜਾਓ ਮੇਰੇ ਮੈਂ ਤਾਂ ਬਾਥਰੂਮ ਚ ਟੰਗੇ ਪਏ ਨੇ ਕੱਪੜੇ ਮੈਂ ਕਦੋਂ ਧੋਣੇ ਨੇ ਕਦੋਂ ਪ੍ਰੈਸ ਕਰਨੇ ਨੇ ਪ੍ਰੈਸ ਕਰੇ ਕਰਾਏ ਕੱਪੜੇ ਬਾਥਰੂਮ ਚ ਟੰਗੇ ਪਏ ਨੇ ਤੌਲੀਏ ਟੰਗੇ ਪਏ ਨਹੀਂ ਰਹਿਣਦੇ ਬੱਡੀ ਪ੍ਰੈਸ ਆਲੀ ਨਾ 300 ਬਾਲ ਪੈ ਰਿਆ ਬਾਪੂ ਜੀ ਮੈਂ ਤਾਂ ਪ੍ਰੈਸ ਕਰ ਰੱਖੇ ਨੇ ਆਜੇ ਮੇਰੇ ਨਾਲ ਨਹੀਂ ਬਾਪੂ ਜੀ ਇਹ ਤਾਂ ਗੱਪ ਮਾਰਦੀ ਐ ਪ੍ਰੈਸ ਕੋ ਕਰਕੇ ਤਾਂ ਕੱਪੜੇ ਮੈਂ ਇੰਦਰ ਰੱਖ ਕੇ ਆਇਆ ਇਹਦੇ ਕੱਪੜੇ ਜਵਾਲ ਨੇ ਨਾ 300 ਆਜੋ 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 ਬਾਪੂ ਮੇਰੇ ਨਾਲ ਮੇਰੇ ਨਾਲ ਬਾਪੂ ਜੀ ਆਜੋ ਬਾਪੂ ਅੱਛਾ ਜੋ ਤੂੰ ਬਾਈ ਬਾਪੂ ਬਾਪੂ ਲੈ ਆ ਦੇਖ ਲੈ ਕਾੜੀ ਜੀ ਬਾਰੀ ਆ ਦੇਖ ਤਾਂ ਬਾਪੂਨੀ ਪੁੱਟ ਪੈ ਰੀ ਤੂੰ बेहोश ਕੀਤਾ ਹੈ बेहोश ਤਾਂ ਕਹਿੰ ਕੀਤਾ ਸਰ ਮਾਰਾ ਬਾਪੂ ਤਾਂ ਪਾਵੇ ਨਾਲ ਫੇਰ ਕੀ ਤੈਨਾਂ ਲੈਂਦਾ ਕੱਪੜੇ ਬਦਲ ਲੈਂਦਾ ਬਾਪੂ ਜੀ ਮੈਂ ਪ੍ਰੈਸ ਕਰਕੇ ਤਾਂ ਰੱਖ ਰੱਖੇ ਨੇ ਨਹੀਂ ਜਿਹੜੇ ਪ੍ਰੈਸ ਕਰਕੇ ਮੈਂ ਅੰਦਰ ਤਾਂ ਕਹੀਆਂ ਉਹਨਾਂ ਨੂੰ ਲੀਲਾ ਕੇ ਕੱਪੜਿਆਂ ਨੂੰ ਐਨੇ ਕਿ ਤੂੰ ਹੋਰ ਨਾ ਲੱਲਣ ਲਾਇਆ ਹੋਵੇ ਤੂੰ ਤਾਂ ਬੜੇ ਲੱਲਣ ਲਾਤੀ ਆਪਦੇ ਕੱਪੜਿਆਂ ਦਾ ਬਾਹਰ ਤੇ ਨਿਕਲਦੇ ਨਹੀਂ ਹੈਗੇ ਬਾਪੂ ਦੇ ਘਰ ਤੇਰੇ ਕੱਪੜੇ ਪ੍ਰੈਸ ਬਾਪੂ ਜੀ ਬਾਪੂ ਜੀ ਜੇ ਤੂੰ ਆਏ ਕਰ ਉਹਨੂੰ ਫੋਨ ਕਰ ਤੇਰੇ ਮਾਈਕੇ ਨੂੰ ਫੋਨ ਕਰ ਮੈਂ ਮੂ ਨਹੀਂ ਦੇਖਿਆ ਤੂੰ ਕਰ ਆਪਦੇ ਮਾਈਕੇ ਨੂੰ ਫੋਨ ਕਰ ਤੇਰੇ ਨਾਲ ਪਾਸਾ ਡਿੱਗਾ ਬਾਪੂ ਮੇਰੇ ਘਰ ਤਾਂ ਬਾਪੂ ਦੇ ਲੱਤਾਂ ਲੈ ਗਿਆ ਰੱਖ ਸਿਰ ਤਾਂ ਤੇਰੇ ਬਾਪੇ ਤੇ ਵੱਜਿਆ ਤੈ ਮਾਰੇ ਬਾਪੂ ਦਾ ਸਿਰ ਤੈ ਮਾਰੇ ਸਿਰ ਇਹ ਨਹੀਂ ਉੱਠਦਾ ਮੈਮੂ ਜੀ ਕੁਛ ਕਰਿਆ ਤੈਂ ਹੀ ਕਰਿਆ ਸਾਰਾ ਕੁਸ ਤੈਂ ਕਰਿਆ ਤੈਂ ਜਾਦੂ ਟੂਣਾ ਕਰਿਆ ਸਬਤ ਹੈ ਮੈਨੂੰ ਤੇਰਾ ਬਾਪੂ ਜੀ ਐ ਮੈਂ ਬਾਦੂ ਮੇਰੇ ਗਾਲ ਪੈ ਚੁ ਮੈਂ ਇੱਥੇ ਖੜੀ ਕੀ ਕਰਤੀ ਮੈਂ ਤਾਂ ਬਾਪ ਦਾ ਅੰਦਰ ਜੰਨੀ ਆ ਓਏ ਸ਼ੁਕਰਾ ਰੱਬਾ ਮੇਰਾ ਓਏ ਸ਼ੁਕਰਾਂ ਮੇਰਾ ਰੱਬਾ ਖੈੜਾ ਛੁੱਟਿਆ ਓਏ ਉਹ ਤਾਂ ਨਾ ਰੱਬਾ ਮੇਰੇ ਮੁੰਡੇ ਜਿਹੜੇ ਇਹਨਾਂ ਨਾਲ ਘੱਟ ਗਿਆ ਡੈਣਾ ਨਾਲ